ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ 10 ਫਰਵਰੀ 2025 ਹੈ ਤੇ ਤੁਹਾਡੀ ਸਕਰੀਨ ਤੇ ਬਹੁਤ ਸੋਹਣਾ ਬੂਟਾ ਹੈ ਜਿਹਨੇ ਕਿ ਬੜੀ ਸੋਹਣੀ ਫੋਟ ਕੀਤੀ ਹੈ। ਤਾਂ ਦੋਸਤੋ, ਇਸ ਸਮੇਂ ਅੱਜ ਦੇ ਸਮੇਂ ਦੀ ਮੈਂ ਗੱਲ ਕਰਦਾ ਹਾਂ, ਤਾਪਮਾਨ ਕਣਕ ਵਾਸਤੇ ਬਹੁਤ ਵਧੀਆ ਹੈ, ਮੌਸਮ ਕਣਕ ਵਾਸਤੇ ਬਹੁਤ ਵਧੀਆ ਹੈ। ਨਾ ਹੀ ਤਾਂ ਕਣਕ ਦੇ ਵਿੱਚ ਕੋਈ ਕੀੜੇ ਦੀ ਸਮੱਸਿਆ ਹੈ ਤੇ ਨਾ ਹੀ ਇਸ ਸਮੇਂ ਕਿਸੇ ਕੁੰਗੀ ਦੀ ਜਾਂ ਉੱਲੀ ਦੀ ਸਮੱਸਿਆ ਹੈ। ਭਾਵੇਂ ਕਿ ਕਣਕ ਦੇ ਵਿੱਚ ਜਿਹੜੀ ਕਾਂਗਿਆਰੀ ਆਉਂਦੀ ਹੈ ਜਾਂ ਜਾਮਣੀ ਜਿਹੇ ਧੱਬੇ ਆਉਂਦੇ ਹੈ ਜਾਂ ਆਪਣਾ ਬੰਟ ਆਉਂਦਾ, ਕਰਨਾਲ ਬੰਟ ਆਉਂਦਾ, ਪਰੰਤੂ ਇਹਨਾਂ ਬਿਮਾਰੀਆਂ ਦਾ ਕੋਈ ਇਲਾਜ ਨਹੀਂ ਹੁੰਦਾ। ਹਾਂ, ਪੀਲੀ ਕੁੰਗੀ ਵਾਸਤੇ ਆਪਾਂ ਸਪਰੇਅ ਜ਼ਰੂਰ ਕਰਦੇ ਹਾਂ, ਪਰੰਤੂ ਹਜੇ ਤੀਕ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਪੀਲੀ ਕੁੰਗੀ ਦਾ ਕੇਸ ਜਿਹੜਾ ਹੈਗਾ ਨਹੀਂ ਆਇਆ। ਤਾਂ ਜੇ ਤੁਸੀਂ ਬਾਜ਼ਾਰ ਵਾਲੇ ਪਾਸੇ ਨੂੰ ਸਪਰੇਆਂ ਕਰਨ ਭੱਜ ਰਹੇ ਹੋ ਤਾਂ ਉਹ ਗਲਤ ਗੱਲ ਹੈ। ਹੁਣੇ ਉੱਲੀ ਵਾਲੀਆਂ ਸਪਰੇਆਂ ਵਾਲੇ ਪਾਸੇ ਨਾ ਭੱਜੋ, ਜੇ ਅੱਗੇ ਲੋੜ ਪਈ ਤਾਂ ਆਪਾਂ ਦੇਖਾਂਗੇ। ਹਜੇ ਤੀਕ ਕਣਕ ਦੇ ਅਨੁਕੂਲ ਹੈ ਮਾਹੌਲ, ਉਮੀਦ ਹੈ ਕਿ ਪੂਰੀ ਫਰਵਰੀ ਅਨੁਕੂਲ ਰਹੂਗੀ। ਅਰਦਾਸ ਕਰਾਂਗੇ ਕਿ ਮਾਰਚ ਵੀ ਅਨੁਕੂਲ ਰਵੇ, ਲੇਕਿਨ ਮਾਰਚ ਬਾਰੇ ਹਜੇ ਜਾਣਕਾਰੀ ਪੂਰੀ ਨਹੀਂ ਹੈ। ਤਾਂ ਇਸ ਕਰਕੇ ਮੇਰੀ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਕਿ ਬਿਨਾਂ ਗੱਲ ਤੋਂ ਉੱਲੀ ਨਾਸ਼ਕ ਸਪਰੇਆਂ, ਕੋਈ M45 ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਇਹ ਕੰਮ ਨਾ ਕਰੋ। ਇੱਕ ਤਾਂ ਤੁਸੀਂ ਆਪਣੇ ਪੈਸੇ ਦੀ ਬਰਬਾਦੀ ਕਰ ਰਹੇ ਹੋ, ਦੂਸਰਾ ਤੁਸੀਂ ਐਵੇਂ ਜਿਹੜਾ ਹੈਗਾ ਆਹ ਵੀ ਜ਼ਹਿਰ ਪਾ ਲਾ, ਆਹ ਵੀ ਪਾ ਲਾ, ਲੋਕਾਂ ਦਾ ਖਾਣਾ ਜ਼ਹਿਰੀਲਾ ਕਰ ਰਹੇ ਹੋ। ਇਹ ਬਿਲਕੁਲ ਗਲਤ ਹੈ। ਇਸ ਬੇਨਤੀ ਨੂੰ ਕਬੂਲ ਕਰੋ। ਹਜੇ ਤੀਕ ਟਿਕ ਕੇ ਘਰਾਂ 'ਚ ਬੈਠੇ ਰਹੋ, ਜਿਵੇਂ ਅੱਗੇ ਜ਼ਰੂਰਤ ਪਏਗੀ ਉਦੋਂ ਆਪਾਂ ਕਰਾਂਗੇ, ਤਾਂ ਇਸ ਪਾਸੇ ਨਾ ਆਓ।